ਤਪ ਦੀ ਗਰਮੀ ਦੇ ਵਿੱਚ ਸਰੀਰ ਨੂੰ ਠੰਡ ਪਾਉਣ ਵਾਲੀ ਇਹ ਠੰਡੀਦਾਰ ਬਣਾ دیتی ਆਪਣੀ ਜੀ ਕੱਚੇ ਆਂਬ ਤੇ ਛੋਟੇ ਛੋਟੇ ਪਿਆਜ਼ਾਂ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ ਤੇ ਨਵੇਂ ਤਰੀਕੇ ਨਾਲ ਆਪਾਂ ਇਹ ਸਬਜ਼ੀ ਬਣਾਈ ਆ ਕਿਸ ਤਰ੍ਹਾਂ ਇਹਨੂੰ ਤਿਆਰ ਕੀਤਾ ਤੁਸੀਂ ਅੱਗੇ ਸਾਰਾ ਵੀਡੀਓ ਦੇ ਵਿੱਚ ਦੇਖੋ ਜੀ ਹੈਲੋ ਫਰੈਂਡਸ ਸਸਤੀ ਗੱਲਾਂ ਵਾਸਤੇ ਆਦਾਵ ਰਾਮ ਰਾਮ ਜੈ ਮਾਤਾ ਦੀ ਕੈਸੇ ਹੋ ਸਭ ਸਤ ਸ੍ਰੀ ਅਕਾਲ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਉਪਲੋਗ ਕਰਦੇ ਤੇ ਫ੍ਰੈਂਡ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ ਆ ਅੱਜ ਆਪਾਂ ਬਣਾਵਾਂਗੇ ਨਿੱਕੇ ਨਿੱਕੇ ਪਿਆਜ਼ ਤੇ ਇਹ ਕੱਚੇ ਅੰਬਾਂ ਦੀ ਗਰਮੀ ਦੀ ਸਪੈਸ਼ਲ ਠੰਡੀ ਸਬਜ਼ੀ ਜਿਵੇਂ ਤੁਹਾਨੂੰ ਪਤਾ ਕਿ ਬਹੁਤ ਹੀ ਜਿਆਦਾ ਗਰਮੀ ਚੱਲਦੀ ਪਈ ਆ ਜਿਵੇਂ ਲੋ ਬਹੁਤ ਵੱਗਦੀ ਪਈ ਆ ਤੇ ਗਰਮੀ ਦੇ ਵਿੱਚ ਪਿਆਜ਼ ਖਾਣਾ ਬਹੁਤ ਜ਼ਰੂਰੀ ਹੁੰਦਾ ਜਿਹਦੇ ਨਾਲ ਕਹਿੰਦੇ ਨਾ ਲੂ ਨਹੀਂ ਲੱਗਦੀਗੀ ਤੇ ਕੱਚਾ ਅੰਬ ਜਿਹੜਾ ਇਹ ਵੀ ਠੰਡਾ ਹੁੰਦਾ ਵਾ ਤੋ ਇਹਨੂੰ ਤੁਸੀਂ ਪਿਆਜ਼ ਨੂੰ ਵੈਸੇ ਬੱਚੇ ਵੀ ਨਹੀਂ ਖਾਂਦੇ ਤੇ ਆਪਾਂ ਵੀ ਸਿਆਣੇ ਵੀ ਕਈ ਲੋਕ ਕਹਿੰਦੇ ਪੀ ਨਹੀਂ स्मੈਲ ਆਉਂਦੀ ਮੂੰਹ ਤੇ ਇਸ ਤਰ੍ਹਾਂ ਕਿਉਂ ਖਾਂਦੇ ਨਹੀਂ ਤੇ ਤੁਸੀਂ ਪਿਆਜ਼ ਦੀ ਸਬਜ਼ੀ ਬਣਾ ਕੇ ਖਾ ਸਕਦੇ ਹੋ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ ਪਿੰਡਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਫੇਮਸ ਹੁੰਦੀ ਆ ਤੇ ਆਪਾਂ ਜਿਹੜੀ ਸਬਜ਼ੀ ਬਣਾ ਰਹੇ ਆ ਇਹ ਪਿਆਜ਼ਾਂ ਦੇ ਵਿੱਚ ਤੁਸੀਂ ਦਹੀਂ ਪਾ ਕੇ ਵੀ ਬਣਾ ਸਕਦੇ ਹੋ ਇੰਨੀ ਪਾ ਕੇ ਵੀ ਬਣਾ ਸਕਦੇ ਹੋ ਪਰ ਅਸੀਂ ਜਿਹੜੀ ਇਹ ਸੀਜ਼ਨ ਤੇ ਤੁਹਾਨੂੰ ਪਤਾ ਚੱਲਦਾ ਪਿਆ ਤੇ ਅਸੀਂ ਲੈ ਕੇ ਆਏ ਜੀ ਇਹ ਤਿੰਨ ਚਾਰ ਜਿਹੜੇ ਆ ਕੱਚੇ ਅੰਬ ਇਨਾਂ ਨੂੰ ਆਪਾਂ ਇਹਦੇ ਵਿੱਚ ਪਾਵਾਂਗੇ ਇਹਨੂੰ ਥੋੜਾ ਜਿਹਾ ਖੱਟੇ ਦਾ ਟੇਸਟ ਦੇਣ ਵਾਸਤੇ ਕਿਉਂਕਿ ਪਿਆਜ਼ ਜਿਹੜਾ ਵਾ ਜਦੋਂ ਤੁਹਾਨੂੰ ਪਤਾ ਫਰਾਈ ਹੋ ਜੇ ਤੇ ਥੋੜਾ ਥੋੜਾ ਮਿੱਠਾ ਜਿਹਾ ਟੇਸਟ ਦਿੰਦਾ ਫਿਰ ਇਹਦੇ ਵਿੱਚ ਨਮਕ ਹੁੰਦਾ ਤੇ ਨਾਲੇ ਦਾ ਖੱਟਾ ਜ਼ਰੂਰ ਹੋਣਾ ਚਾਹੀਦਾ ਉਹਦੇ ਨਾਲ ਸਬਜ਼ੀ ਦਾ ਜਿਹੜਾ ਵਾ ਚਾਰ ਚੰਨ ਲੱਗ ਜਾਂਦੇ ਨੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਐ ਤੇ ਬਣਦੀ ਬਹੁਤ ਜਲਦੀ ਐ ਕੋਈ ਇੰਨੇ ਜ਼ਿਆਦੇ ਇਹਦੇ ਵਿੱਚ ਮਸਾਲੇ ਨਹੀਂ ਪੈਂਦੇ ਕੋਈ ਤਾਮ-ਚਾਮ ਨਹੀਂ ਕਰਨਾ ਪੈਂਦਾ ਸੋ ਇਹਨੂੰ ਆਪਾਂ ਕਿਸ਼ ਤਰ੍ਹਾਂ ਤਿਆਰ ਕਰਨਾ ਤੁਸੀਂ ਅੱਗੇ ਵੀਡੀਓ 'ਚ ਦੇਖੋ ਜੀ ਇਹ ਆਪਾਂ ਨਿੱਕੇ ਨਿੱਕੇ ਪਿਆਜ਼ ਲੈ ਲਿਆ ਤੇ ਇਹਨਾਂ ਤੇ ਇਹ ਜਿਹੜੇ ਅੰਬਾਂ ਨੂੰ ਆਪਾਂ ਕਿਦੋਂ ਇਸਤੇਮਾਲ ਕਰਾਂਗੇ ਉਹ ਅੱਗੇ ਆਪਾਂ ਤੁਹਾਨੂੰ ਵੀਡੀਓ ਤੇ ਦੱਸਦੇ ਤੇ ਇਦਾਂ ਆਪਾਂ ਜਿਹੜੇ ਥੋੜੇ ਥੋੜੇ ਨੂੰ ਮਦਾਣੀ ਕੱਟ ਮਾਰ ਲੈਣਾ ਤੇ ਵੈਸੇ ਤੁਸੀਂ ਇਹਦੇ ਵਿੱਚ ਐ ਕਰਕੇ ਸਾਈਡਾਂ ਤੇ ਵੀ ਸ਼ੇਕ ਮਾਰ ਸਕਦੇ ਹੋ ਚਾਹੇ ਫੋਗ ਮਾਰ ਕੇ ਵੀ ਇਹਨੂੰ ਬਣਾ ਸਕਦੇ ਹੋ ਤੁਸੀਂ ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗਦਾ ਅੱਗੇ ਜਿਹੜੀ ਆਪਾਂ ਸਬਜ਼ੀ ਬਣਾਈ ਸੀ ਉਹਦੇ ਵਿੱਚ ਆਪਾਂ ਦਹੀਂ ਦਾ ਇਸਤੇਮਾਲ ਕੀਤਾ ਸੀ ਤੇ ਨਾਲ ਆਪਾਂ ਉਹਦੇ ਵਿੱਚ ਫੋਗ ਦੇ ਨਾਲ ਇਹਦੇ ਵਿੱਚ ਸ਼ੇਕ ਮਾਰੇ ਸੀ ਹੁਣ ਆਪਾਂ ਇਹਦੇ ਵਿੱਚ ਮਾਰ ਰਹੇ ਹਾਂ ਜੀ ਕੱਟ ਗਰਮੀਆਂ ਦੇ ਵਿੱਚ ਪਿੰਡਾਂ ਦੇ ਵਿੱਚ ਸਾਡੇ ਘਰਾਂ ਵਿੱਚ ਆਮ ਹੀ ਇਹ ਸਬਜ਼ੀ ਬਣਦੀ ਰਹਿੰਦੀ ਆ ਜਿਹੜੇ ਪਿੰਡਾਂ ਵਾਲੇ ਖਾਸ ਕਰਕੇ ਉਹਨਾਂ ਨੂੰ ਪਤਾ ਹੋਊਗਾ ਵੈਸੇ ਤੇ ਅੱਜਕੱਲ੍ਹ ਜਿਹੜੇ ਸ਼ਹਿਰੀ ਵੀ ਉਹ ਬਹੁਤ ਸਿਆਣੇ ਹੋ ਗਏ ਉਹਨਾਂ ਨੂੰ ਵੀ ਪਤਾ ਤੇ ਉਹ ਵੀ ਇਹ ਜਿਹੜੀ ਚੀਜ਼ ਖਾਣਾ ਬਹੁਤ ਪਸੰਦ ਕਰਦੇ ਆ ਤੁਸੀਂ ਬੱਚਿਆਂ ਨੂੰ ਬਣਾ ਕੇ ਖਵਾਓਗੇ ਨਾ ਤਾਂ ਬਹੁਤ ਜਿਆਦਾ ਉਹਨਾਂ ਨੂੰ ਟੇਸਟੀ ਲੱਗਣੀ ਹੈ ਜਿਵੇਂ ਬੱਚੇ ਕਰੇਲਿਆਂ ਦੇ ਵਿੱਚ ਪਿਆਰ ਖਾ ਲੈਂਦੇ ਨਾ ਤੇ ਇਹ ਸਬਜ਼ੀ ਤੇ ਉਹਨਾਂ ਨੂੰ ਬਹੁਤ ਜਿਆਦਾ ਟੇਸਟੀ ਲੱਗਣੀ ਆ ਆਪਾਂ ਚੁੱਲੇ ਤੇ ਅੱਗ ਬਾਲ ਲਈ ਆ ਜੀ ਤੇ ਇਹਦੇ ਵਿੱਚ ਕੜਾਈ ਚ ਪਾਤਾ ਪਸਰੋਂ ਦਾ ਤੇਲ ਤੇ ਸਾਰੇ ਪਿਆਜ਼ਾਂ ਨੂੰ ਆਪਾਂ ਕੱਟ ਮਾਰ ਲਏ ਸੀਗੇ ਤੇ ਦੇਸੀ ਇਹ ਸਬਜ਼ੀ ਆ ਤੇ ਦੇਸੀ ਤਰੀਕੇ ਨਾਲ ਬਣੇ ਤਾਂ ਹੀ ਵਧੀਆ ਲੱਗਦੀ ਆ ਜਦੋਂ ਤੇਲ ਆਪਣਾ ਗਰਮ ਹੋ ਚੁੱਕਾ ਤੇ ਇਹਨਾਂ ਨੂੰ ਪਿਆਜ਼ਾਂ ਨੂੰ ਆਪਾਂ ਥੋੜਾ ਜਿਹਾ ਪਹਿਲਾਂ ਫਰਾਈ ਕਰਨਾ ਤੇ ਇਹ ਆਪਾਂ ਤੇਲ 'ਚ ਪਾਉਨੇ। 90% ਆਪਾਂ ਪਿਆਜ਼ਾਂ ਨੂੰ ਪਕਾਉਣਾ ਹੈ ਦੇ ਵਿੱਚ। ਜੇ ਜ਼ਿਆਦਾ ਪਕਾਵਾਂਗੇ ਤੇ ਇੱਥੇ ਪਿਆਜ਼ ਜਿਹੜੇ ਆਪਣੇ ਖਿਲਰ ਜਾਣੇ ਸੇਕ ਘੱਟ ਹੀ ਰੱਖਣਾ ਆਪਾਂ ਇੱਥੇ। ਜਦੋਂ ਆਪਣੇ ਪਿਆਜ਼ ਜਿਹੜੇ 50% ਜਿਹੜੇ ਪੱਕ ਚੁੱਕੇ ਇਹਨਾਂ ਨੂੰ ਆਪਾਂ ਕੱਢ ਲੈਨੇ। ਹਣੇ ਸੇ ਬਚੇ ਹੋਏ ਤੇਲ ਦੇ ਵਿੱਚ ਆਪਾਂ ਪਾ ਲੈਨੇ ਆਂ ਜੀ ਥੋੜਾ ਜਿਹਾ ਜੀਰਾ ਤੇ ਇੱਕ ਹੀ ਵੱਡਾ ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਰਾਈ ਮੇਰਾ ਚਮਚਾ ਛੋਟਾ ਤਾਂ ਕਰਕੇ ਮੈਂ ਦੋ ਚਮਚ ਪਾ ਰਹੀ ਹਾਂ ਇਹਦੇ ਵਿੱਚ ਤੇ ਪਿਆਜ਼ ਆਪਾਂ ਕ੍ਰਸ਼ ਕਰਕੇ ਥੋੜੇ ਜਿਹਾ ਪਾਰੇ ਇਹਦੇ ਵਿੱਚ ਇਹ ਵਿੱਚ ਜਿਆਦੇ ਮਸਾਲੇ ਨਹੀਂ ਪੈਂਦੇ ਆ ਕੱਲੇ ਪਿਆਜ਼ ਹੀ ਆਪਾਂ ਜਿਹੜੇ ਕ੍ਰਸ਼ ਕਰਕੇ ਭੁੰਨਦੇ ਪੈ ਜਾਂਦੇ ਨਾਲ ਆਪਾਂ ਪਾਵਾਂਗੇ ਇਹਦੇ ਵਿੱਚ ਹਰੀ ਮਿਰਚ ਉਹ ਕੱਟ ਕੇ ਪਾਵਾਂਗੇ ਆਪਾਂ ਇਹ ਮੈਂ ਜਿਹੜੀਆਂ ਪੰਜ ਸੱਤ ਲਈਆਂ ਹਰੀਆਂ ਮਿਰਚਾਂ ਇਹ ਕੌੜੀਆਂ ਘੱਟ ਨੇ ਤਾਜ਼ਾ ਦੀਆਂ ਮੈਂ ਲਈਆਂ ਜੇ ਤੁਹਾਡੇ ਕੋਲ ਕੌੜੀਆਂ ਤੇ ਤੁਸੀਂ ਆਪਣੇ ਟੇਸਟ ਅਨੁਸਾਰ ਪਾ ਸਕਦੇ ਮਿਰਚ ਇਹਦੇ ਵਿੱਚ ਕੋਈ ਲਸਣ ਨਹੀਂ ਕੋਈ ਅਦਰਕ ਨਹੀਂ ਕੋਈ ਟਮਾਟਰ ਨਹੀਂ ਕੋਈ ਨੀ ਚੀਜ਼ ਪੈਣੀ ਤਾਂ ਕਰਕੇ ਵੀ ਪਿੰਡਾਂ ਵਾਲੇ ਬਣਾਉਂਦੇ ਹੁੰਦੇ ਸੀ ਬਹੁਤ ਸੌਫੀ ਜਿਹਾ ਸਿੰਪਲ ਜਲਦੀ ਜਲਦੀ ਚੀਜ਼ ਬਣ ਜਾਂਦੀ ਏ ਕਿਉਂਕਿ ਗਰਮੀਆਂ ਦੇ ਵਿੱਚ ਨਾ ਪਿੰਡਾਂ ਦੇ ਵਿੱਚ ਸਬਜ਼ੀ ਵਿਕਣੀ ਨਹੀਂ ਆਉਂਦੀ ਹੁੰਦੀ ਸੀ ਹੁਣ ਤਾਂ ਆਮ ਹੀ ਹੋ ਗਿਆ ਪਹਿਲਾਂ ਪਿੰਡਾਂ ਦੇ ਵਿੱਚ ਸਬਜ਼ੀ ਨਹੀਂ ਵਿਕਣੀ ਆਉਂਦੀ ਹੁੰਦੀ ਸੀਗੀ ਤੇ ਇਹਦਾ ਕਰਦੇ ਪਿਆਜ਼ ਹੁੰਦੇ ਕਰਦੇ ਆਲੂ ਹੁੰਦੇ ਇਹੀ ਚੀਜ਼ਾਂ ਜਿਹੜੀਆਂ ਚੱਲਦੀਆਂ ਹੁੰਦੀਆਂ ਥੋੜੇ ਜਿਹਾ ਪਿਆਜ਼ ਭੁੰਨਣ ਤੋਂ ਬਾਅਦ ਆਪਾਂ ਪਾ ਦਾਂਗੇ ਇਹਦੇ ਵਿੱਚ ਹਰੀ ਮਿਰਚ ਕੱਟੀ ਹੋਈ ਇਧਰ ਮਸਾਲਾ ਜਿੰਨਾ ਚਿਰ ਪੁੱਜਦਾ ਤੇ ਆਪਾਂ ਉਹਨਾਂ ਚਾਰੇ ਅੰਬੀ ਜਿਹੜੀ ਆ ਜਿਹੜੇ ਆਪਾਂ ਕੱਥੇ ਅੰਬ ਲੈ ਆ ਇਹਨਾਂ ਨੂੰ ਛਿੱਲ ਕੇ ਕद्दूकस ਕਰ ਲੈਨੇ ਆ ਇਹ ਤੁਸੀਂ ਆਪਦੇ ਟੇਸਟ ਅਕੋਰਡਿੰਗ ਪਾਉਣੇ ਆ ਜਿਵੇਂ ਅਸੀਂ 3-4 ਅੰਬ ਲੈਣ ਜਿਵੇਂ ਜਿੰਨਾ ਤੁਹਾਨੂੰ ਖੱਟਾ ਪਸੰਦ ਆ ਉਹਨਾਂ ਤੁਸੀਂ ਸਬਜ਼ੀ ਦੇ ਵਿੱਚ ਇਸਤੇਮਾਲ ਅੰਬਾ ਦਾ ਕਰ ਸਕਦੇ ਹੋ ਤੇ ਅਸੀਂ ਇਹਦੇ ਵਿੱਚ ਇੱਕ ਅੰਬ ਪਾ ਰਹੇ ਆ ਨੇ ਉਹ ਆਪਾਂ ਕद्दूकस ਕਰ ਲੈਣੀ ਆ ਤੁਸੀਂ ਛੋਟੇ ਛੋਟੇ ਪੀਸ ਕਰਕੇ ਵੀ ਪਾ ਸਕਦੇ ਹੋ ਪਰ ਜੇ ਤੁਸੀਂ ਇਦਾਂ ਆਪਾਂ ਪਾਈਏ ਨਾ ਤੇ ਪੂਰਾ ਮਿਕਸ ਹੋ ਜਾਂਦਾ ਸਬਜ਼ੀ ਦੇ ਵਿੱਚ ਹੁਣ ਆਪਣਾ ਮਸਾਲਾ ਜਿਹੜਾ ਲਗਭਗ ਭੋਜੀ ਝੁਕੇ ਪਿਆਜ ਜਿਹੜੇ ਆ ਤੇ ਇਹਦੇ ਵਿੱਚ ਆਪਾਂ ਪਾਉਣ ਵਾਲਾ ਮਸਾਲਾ ਤਿਆਰ ਕਰਦੇ ਆ ਮਸਾਲੇ ਵਾਸਤੇ ਪਾ ਰਹੇ ਆ ਆਪਾਂ ਇਹਦੇ ਵਿੱਚ ਇੱਕ ਚਮਚ ਦੇਗੀ ਲਾਲ ਮਿਰਚ ਤੇ ਇੱਕ ਚਮਚ ਆਪਾਂ ਹਲਦੀ ਪਾਊਡਰ ਇਹਦੇ ਵਿੱਚ ਪਾ ਰਹੇ ਆ ਇੱਕ ਚਮਚ ਹੀ ਗਰਮ ਮਸਾਲਾ ਇਹ ਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ ਮਸਾਲੇ ਜਿਹੜੇ ਆਪਾਂ ਭੋਲ ਕੇ ਇਹਦੇ ਵਿੱਚ ਪਾਵਾਂਗੇ ਸਬਜੀ ਤੇ ਸਿੱਧੇ ਡਾਇਰੈਕਟ ਨਹੀਂ ਪਾਵਾਂਗੇ ਤੇ ਉਹ ਸਾਰਾ ਮਸਾਲਾ ਜਿਹੜਾ ਆਪਾਂ ਬਣਾਇਆ ਇਹਦੇ ਵਿੱਚ ਪਾ ਦਾਂਗੇ ਵੀ ਮਸਾਲੇ ਆਪਾਂ ਥੋੜਾ ਜਿਹਾ ਭੁੰਨ ਲਾਂਗੇ ਇਹਦੇ ਵਿੱਚ ਤੇ ਖੁਸ਼ਬੂ ਇੰਨੀ ਵਧੀਆ ਆ ਰਹੀ ਹੈ ਕਿ ਗਵਾਂਡੀ ਵੀ ਜਿਵੇਂ ਪੁੱਛਣ ਆ ਜਾਂਦੇ ਨੇ ਨਾ ਕੀ ਬਣਾਇਆ ਉਹ ਵਾਰੀ ਗੱਲ ਆ ਵੀ ਪਹਿਲਾਂ ਪਿੰਡਾਂ ਦੇ ਵਿੱਚ ਇਦਾਂ ਜਿਹੜੀ ਖੁਸ਼ਬੂ ਆਉਂਦੀ ਸਬਜੀ ਬਣਦੀ ਇਹ ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ ਇਕ ਤਾਂ ਚੁੱਲ੍ਹੇ ਦਾ ਤੇ ਦੂਜਾ ਇਹ ਜਿਹੜਾ ਆਪਾਂ ਪੁੱਟ ਕੇ ਮਸਾਲਾ ਤਿਆਰ ਕਰਦੇ ਆ ਜਾਂ ਇਦਾਂ ਪਾਣੀ ਦੇ ਵਿੱਚ ਘੋਲ ਕੇ ਬਣਾਉਨੇ ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ ਤੇ ਬਹੁਤ ਹੀ ਵਧੀਆ 스멜 ਆਉਂਦੀ ਹੈ। ਤੜਣ ਮਸਾਲੇ ਜਿਹੜੇ ਆਪਣੇ ਸਾਰੇ ਪੁੱਜ ਚੁੱਕੇ ਆ ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਅੱਧੇ ਪੁੱਜੇ ਪਿਆਜ਼ ਆ ਉਹ ਪਾ ਦਾਂਗੇ। ਤੇਲ ਤੁਸੀਂ ਪਹਿਲਾਂ ਵੇਖਿਆ ਹੋਊਗਾ ਮੇਰੇ ਤੜਕੇ 'ਚ ਘਟੋ ਇਸੇ ਤਰ੍ਹਾਂ ਕਿਉਂਕਿ ਪਿਆਜ਼ਾਂ ਨੇ ਜਿਹੜਾ ਤੇਲ ਫਿੱਟਿਆ ਹੋਇਆ ਸੀਗਾ ਪਿਆਜ਼ਾਂ ਨੇ ਸਾਰਾ ਜਿਹੜਾ ਤੇਲ ਆ ਮਸਾਲੇ ਦੇ ਵਿੱਚ ਛੱਡ ਦੇਣਾ। ਇਹਨੂੰ ਆਪਾਂ ਹੌਲੀ ਹੌਲੀ ਹਿਲਾਵਾਂਗੇ। ਔਰ ਥੋੜੇ ਜਿਹੇ ਪਿਆਜ਼ ਫੇਰ ਭੁੱਜਣ ਤੋਂ ਬਾਅਦ ਜ ਆਪਾਂ ਜਿਹੜਾ ਕ੍ਰਸ਼ ਕੀਤਾ ਖੱਟਾ ਆਂਬੋ ਪਾ ਦਾਂਗੇ ਇਹ ਆਂਬ ਆਪਾਂ ਪਹਿਲਾਂ ਨਹੀਂ ਪਾਇਆ ਉਹ ਇਸ ਕਰਕੇ ਕਿ ਖੱਟਾ ਕੋਈ ਵੀ ਚੀਜ਼ ਆਪਾਂ ਵਿੱਚ ਪਾਉਣੇ ਨੇ ਕਿਸੇ ਵੀ ਸਬਜ਼ੀ ਦੇ ਵਿੱਚ ਤੇ ਉਹ ਥੱਲੇ ਲੱਗਦੀ ਆ ਤੇ ਇਸ ਕਰਕੇ ਜਦੋਂ ਵੀ ਤੁਸੀਂ ਕੋਈ ਚੀਜ਼ ਖੱਟਾ ਚਾਹ ਨਾਰਦਰਾ ਨਾ ਹੋਇਆ ਆਂਬਚੂਰ ਹੋਇਆ ਉਹ ਜਦੋਂ ਤੁਸੀਂ ਪਾਉਣਾ ਅੱਧੀ ਸਬਜ਼ੀ ਭੁੱਜ ਗਈ ਉਦੋਂ ਤੇ ਬਾਕੀ ਆਪਾਂ ਇੱਥੇ ਜਿਹੜਾ ਬਣਾ ਰਹੇ ਹਾਂ ਕੱਠੀ ਆਂਬ ਪਾ ਕੇ ਕਈਆਂ ਨੇ ਕਹਿਣਾ ਕਿ ਤੁਸੀਂ ਖੱਟੇ ਦਾ ਇਸਤੇਮਾਲ ਕਰ ਰਹੇ ਹੋ ਪਿੱਤਲ ਦੀ ਕੜਾਈ ਤੇ ਸਾਡੀ ਕੜਾਈ ਜਿਹੜੀ ਕਲੀ ਕੀਤੀ ਹੋਈ ਤੁਸੀਂ ਦੇਖ ਸਕਦੇ ਹੋ ਇਦੇ ਵਿੱਚ ਆਪਾਂ ਇਮਲੀ ਦਾ ਵੀ ਇਸਤੇਮਾਲ ਕਰ ਸਕਦੇ ਹਾਂ ਦਹੀਂ ਦਾ ਵੀ ਇਸਤੇਮਾਲ ਕਰ ਸਕਦੇ ਹਾਂ ਕੋਈ ਪ੍ਰੋਬਲਮ ਨਹੀਂ ਹੁਣ ਆਪਾਂ ਘਟ ਸੇਕ ਤੇ ਇਹਨਾਂ ਨੂੰ ਇੱਕਦਮ ਦਮ ਜੇ ਦੇ ਕੇ ਥੋੜਾ ਪਕਾ ਲੈਨੇ ਤੇ ਪਿਆਜ਼ ਜਿਹੜਾ ਅੰਦਰ ਤੱਕ ਚੰਗੀ ਤਰ੍ਹਾਂ ਪੱਕ ਜਾਵੇ ਤੇ ਫਿਰ ਆਪਣੀ ਸਬ지 ਤਿਆਰ ਬਸ ਤੁਸੀਂ ਹੁਣ ਦੇਖ ਸਕਦੇ ਹੋ ਬਸ ਵੀਡੀਓ ਕਰਕੇ ਸਾਨੂੰ ਥੋੜਾ ਟਾਈਮ ਲੱਗਾ ਬਾਕੀ 5-7 ਮਿੰਟਾਂ ਦੇ ਵਿੱਚ ਸਬ지 ਜਿਹੜੀ ਬਣ ਕੇ ਤਿਆਰ ਹੋ ਜਾਂਦੀ ਤੇ ਇੱਕ ਚੀਜ਼ ਇਹਦੇ ਵਿੱਚ ਮੈਂ ਨਮਕ ਪਾਉਣਾ ਭੁੱਲ ਗਈ ਸੀ ਸੌਰੀ ਵੀਡੀਓ ਦੇ ਵਿੱਚ ਕਿਸੇ ਵੇਲੇ ਪਤਾ ਨਹੀਂ ਲੱਗਦਾ ਤੇ ਆਪਾਂ ਟੇਸਟ ਅਕੋਰਡਿੰਗ ਇਹਦੇ ਵਿੱਚ ਨਮਕ ਵੀ ਪਾ ਦੇਨੇ ਸਬਜੀ ਸਾਰੀ ਬਣ ਜਾਣੀ ਸੀ ਮੇਰੀ ਤੇ ਨਮਕ ਪਾਉਣਾ ਮੈਨੂੰ ਚੇਤਾ ਭੁੱਲ ਗਿਆ। ਤੋਂ ਤੁਸੀਂ ਆਦੇ ਟੇਸਟ ਅਕੋਰਡਿੰਗ ਇਹਦੇ ਵਿੱਚ ਜਦੋਂ ਆਪਾਂ ਪਿਆਜ਼ ਪਾਉਣੇ ਨਾਲ ਹੀ ਇਹਦੇ ਵਿੱਚ ਨਮਕ ਪਾ ਦੇਣਾ। ਤੇ ਹੁਣ ਆਪਣੇ 5 ਮਿੰਟ ਹੋ ਚੁੱਕੇ ਆ ਸਬਜੀ ਨੂੰ। ਘੱਟ ਸੇਕ ਤੇ ਹੌਲੀ-ਹੌਲੀ ਰਿਜਦੇ ਹੋਏ ਤੇ ਹੁਣ ਆਪਾਂ ਇਹਦੇ ਉੱਤੇ ਪਾ ਦਾਂਗੇ ਹਰਾ ਧਨੀਆ। ਇਹਨੂੰ ਜ਼ਿਆਦਾ ਪਕਾਉਣ ਦੀ ਜ਼ਰੂਰਤ ਨਹੀਂ ਪੈਂਦੀ ਕਿਉਂਕਿ ਪਿਆਜ਼ ਆਪਾਂ ਕੱਚੇ ਵੀ ਖਾ ਲੈਨੇ। ਤੇ ਲਓ ਜੀ ਸਬਜੀ ਆਪਣੀ ਤਿਆਰ। ਇਹੋ ਜੀ ਸਬਜੀ ਤੁਸੀਂ ਆਪਣੇ ਮਹਿਮਾਨ ਚਾਹੇ ਕਰਾਉਣੇ ਕੋਈ ਆਉਣ ਉਹਨਾਂ ਨੂੰ ਵੀ ਬਣਾ ਕੇ ਪਾਓ ਤੇ ਉਹਨਾਂ ਨੂੰ ਵੀ ਬਹੁਤ ਜਿਆਦਾ ਟੇਸਟੀ ਲੱਗਣੀ ਹੈ। ਇਹ ਸਬਜੀ ਦੀ ਰੰਗਤ ਵੇਖੋ ਤੁਸੀਂ ਕਿੰਨੀ ਵਧੀਆ ਬਣੀ ਹੋਈ ਹੈ ਬਹੁਤ ਹੀ ਜਿਆਦਾ ਵੇਖਣ ਚ ਟੇਸਟੀ ਲੱਗਦੀ ਹੈ ਤੇ ਖਾਣ ਤੇ ਹੋਰ ਜਿਆਦਾ ਟੇਸਟੀ ਲੱਗੂ ਕਿਉਂਕਿ ਇਹਦੇ ਵਿੱਚ ਕੱਚਾ ਆਪਾ ਆਮਬ ਪਾਇਆ ਆ। ਇਹ ਸਬਜੀ ਆਪਣੀ ਬਣ ਚੁੱਕੀ ਆਪਾਂ ਪਿਆਜ ਜਿਹੜਾ ਚੰਗੀ ਤਰ੍ਹਾਂ ਏਦਾਂ ਦਬਾ ਕੇ ਦੇਖ ਲਿਆ ਦੇਖੋ ਐਂ ਤਰੀਕਾ ਪਿਆਜ ਜਿਹੜਾ ਟੁੱਟ ਜਾਂਦਾ। ਹੁਣ ਇਹਨੂੰ ਸਬਜੀ ਨੂੰ ਤੁਸੀਂ ਪਰੌਂਠੇ ਨਾ ਖਾਓ ਚੌਲਾ ਨਾ ਖਾਓ ਤੰਦੂਰੀ ਰੋਟੀ ਨਾ ਖਾਓ ਤੇ ਸਭ ਤੋਂ ਵਧੀਆ ਬਹੁਤ ਹੀ ਜ਼ਿਆਦਾ ਉਹਦੇ ਨਾਲ ਟੇਸਟੀ ਨਫੂ ਤੰਦੂਰੀ ਰੋਟੀ ਦੇ ਨਾਲ ਕਿਉਂਕਿ ਤੰਦੂਰੀ ਰੋਟੀ ਵੀ ਠੰਡੀ ਹੁੰਦੀ ਹੈ ਤੇ ਸਬਜ਼ੀ ਵੀ ਠੰਡੀ ਹੈ ਤੇ ਕਦੇ ਵੀ ਤੁਹਾਨੂੰ ਜਿਹੜੀ ਗਰਮੀ ਨਹੀਂ ਜਾਨੀ ਕਿ ਲੋ ਜਿਹਨੂੰ ਲੱਗ ਜਾਂਦੀ ਹੈ ਬੱਚਿਆਂ ਨੂੰ ਕਹਿ ਦਿੰਦੇ ਜਿਵੇਂ ਅੱਜਕੱਲ ਬਾਹਰ ਬਹੁਤ ਹੀ ਜ਼ਿਆਦਾ ਗਰਮੀ ਹੈ ਸੋ ਉਹਦੀ ਪ੍ਰੋਬਲਮ ਬਿਲਕੁਲ ਨਹੀਂ ਆਊਗੀ ਜੇ ਹਫ਼ਤੇ 'ਚ 2-3 ਵਾਰੀ ਤੁਸੀਂ ਇਹ ਬਣਾ ਕੇ ਸਬਜ਼ੀ ਖਾਣੇ ਰਹੋਗੇ ਸੋ ਇਹ ਵੀਡੀਓ ਆਪਾਂ ਜਿਹੜੀ ਬਣਾਈ ਸੀ ਅੱਜ ਛੋਟੇ-ਛੋਟੇ ਪਿਆਜ਼ਾਂ ਦੀ ਤੇ ਨਾਲ ਕੱਚੇ ਅੰਬਾਂ ਦੀ ਸਬਜ਼ੀ ਤੁਹਾਨੂੰ ਕਿੰਨਾ ਦੀ ਲੱਗੀ ਜੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਦਬ ਕੇ ਕਰ ਦਿਓ ਜੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਰਿਕਵੈਸਟ ਹੈ ਜੀ ਮੇਰੇ ਚੈਨਲ ਨੂੰ ਬਲੌਗਰ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਬੈਲ ਬਟਨ ਦਬਾਉਣਾ ਨਾ ਭੁੱਲਣ ਦਾ ਕਿ ਨੈਕਸਟ ਵੀਡੀਓ ਦੀ ਨੋਟੀਫਿਕੇਸ਼ਨਾਂ ਆਉਂਦੀ ਰਹੇ ਬਾਕੀ ਜਿਨ੍ਹਾਂ ਨੇ ਇਥੋਂ ਤੱਕ ਵੀਡੀਓ ਵੇਖੀ ਹੈ ਮੈਨੂੰ ਆਪਣਾ ਕੀਮਤੀ ਸਮਾਂ ਦਿੱਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਤੱਕ ਲਈ ਸਸੇ ਕਾ